ਗ੍ਰੈਜੂਏਸ਼ਨ ਵੀ ਕਰ ਰਿਹਾ ਨਾਲ ਦੀ ਨਾਲ ਸਾਰਾ, ਹਨਾ। ਤੇ ਬਾਕੀ ਵਿਸ਼ੂ, ਤੂੰ ਦੱਸ ਦੇ, ਹਨਾ, ਕਿੱਦਾਂ?
ਹਾਂਜੀ, ਮੇਰੀ ਖਰੜ ਮੇਨ ਬੱਸ ਸਟੈਂਡ 'ਤੇ ਮੋਚੀ ਦੀ ਦੁਕਾਨ ਹੈ ਔਰ ਮੈਂ ਸਾਰੀ ਮੇਰੀ ਫੈਮਿਲੀ ਦਾ ਖਰਚਾ ਮੈਂ ਖੁਦ ਕਰਦਾ ਜੀ। ਤੁਹਾਡੀ ਥੋੜ੍ਹੀ ਜਿਹੀ ਹੈਲਪ ਨਾਲ ਮੇਰਾ ਪੁਲਿਸ ਦਾ ਵਰਦੀ ਪਾਉਣ ਦਾ ਸੁਪਨਾ ਪੂਰਾ ਹੋ ਸਕਦਾ।
ਬੱਚਾ ਹੋਰ ਛੋਟੇ ਮੋਟੇ ਕੰਮ ਵੀ ਬਹੁਤ ਸਾਰੇ ਕਰਦਾ, ਜਿਵੇਂ ਕਿ ਤੁਹਾਨੂੰ ਪਤਾ ਇਹ ਸੱਪ ਵੀ ਫੜ ਲੈਂਦਾ ਮੁੰਡਾ। ਸੱਪ ਆਉਂਦਾ ਨਹੀਂ ਆ ਫੜਨਾ, ਬਟ ਫਿਰ ਵੀ ਆਪਣੀ ਜ਼ਿੰਦਗੀ ਨੂੰ ਰਿਸਕ ਤੇ ਲਾ ਕੇ, ਦਾਅ ਤੇ ਲਾ ਕੇ ਇਹ ਬੱਚਾ ਕਰਦਾ। ਕਹਿੰਦਾ ਸਰ ਮੈਂ ਇਦਾਂ ਹੀ ਚਾਦਰ ਹੀ ਪਾ ਲੈਂਦਾ, ਹਨਾ, ਤੇ ਮੈਂ YouTube ਤੋਂ ਦੇਖਿਆ ਸੀਗਾ ਕਿ ਉਹ ਸੱਪ ਨੂੰ ਇਦਾਂ ਹੀ ਪਕੜ ਲੈਂਦੇ। ਤੇ ਇੰਨੀ ਜ਼ਿਆਦਾ ਸਟਰਗਲ ਮਿਹਨਤ ਕਰਨੀ ਪੈ ਰਹੀ ਹੈ ਇਸ ਨੂੰ ਆਪਣਾ ਸੁਪਨਾ ਪੂਰਾ ਕਰਨ ਦੇ ਲਈ, ਹਨਾ। ਤੇ ਮੈਂ ਤਾਂ ਇਹਦੀ ਪੂਰੀ ਹੈਲਪ ਕਰਾਂਗਾ, ਬਾਕੀ ਤੁਹਾਡੀ ਹੈ। ਤੁਸੀਂ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਫੋਲੋ ਸ਼ੇਅਰ ਕਰੋ ਤਾਂ ਕਿ ਆਪਾਂ ਇਹਦਾ ਬੱਚੇ ਦਾ ਨਾ ਵਰਦੀ ਪਾਉਣ ਦਾ ਸੁਪਨਾ ਪੂਰਾ ਕਰ ਸਕੀਏ, ਠੀਕ ਹੈ। ਦੋਸਤੋ, ਆਪਾਂ ਵਿਸ਼ੂ ਦੀ ਆ ਜਿਹੜੀ ਹੈਲਪ ਕਰਨੀ ਆ, ਠੀਕ ਹੈ, ਜਿੰਨੀ ਹੋ ਸਕਦੀ ਤੁਸੀਂ ਆਪਣਾ ਮਿਹਨਤ ਦੀ ਕਮਾਈ ਦੇ ਵਿੱਚੋਂ ਥੋੜ੍ਹਾ ਜਿਹਾ ਇਸ ਬੱਚੇ ਲਈ ਦਾਨ ਜ਼ਰੂਰ ਦਿਓ। ਆਪਾਂ ਕੁਝ ਹੋਰ ਦਾਨ ਨਹੀਂ ਮੰਗ ਰਹੇ, ਇਸ ਬੱਚੇ ਦੀ ਆਪਾਂ ਸਟੱਡੀ ਦਾ ਵਗੈਰਾ, ਹੈ ਨਾ, ਜੋ ਵੀ ਹੈਗਾ, ਕਿਉਂਕਿ ਮੈਂ ਆਲਰੇਡੀ ਬਹੁਤ ਹੋਰ ਬੱਚਿਆਂ ਦੀ ਵੀ ਜਿਹੜੀ ਹੈਲਪ ਵੀ ਕਰਦਾ ਜਿਹੜੇ, ਹੈ ਨਾ, ਕੁਛ ਨਹੀਂ ਕਰ ਸਕਦੇ ਹੈਗੇ ਬੱਚੇ, ਆਪਣੀ ਫੀਸ ਨਹੀਂ ਕਰ ਸਕਦੇ ਹੈਗੇ, ਤਾਂ ਆਪਣੀ ਅਕੈਡਮੀ ਦੇ ਵਿੱਚ ਇਸ ਤਰ੍ਹਾਂ ਦੇ ਬੱਚਿਆਂ ਲਈ ਆਪਾਂ ਸਪੈਸ਼ਲ ਆ ਜਿਹੜਾ ਉਹਨਾਂ ਨੂੰ ਡਿਸਕਾਊਂਟ ਵੀ ਦਿੰਦੇ ਹਾਂ। ਅਤੇ ਜਿੰਨਾ ਬੱਚਾ ਮਿਹਨਤੀ ਹੁੰਦਾ ਤਾਂ ਉਹਦੀ ਉਨੀ ਆਪਾਂ ਹੈਲਪ ਕਰਦੇ ਹਾਂ, ਠੀਕ ਹੈ। ਕਿਉਂਕਿ ਮੈਂ ਖੁਦ ਬਹੁਤ ਜ਼ੀਰੋ ਲੈਵਲ ਤੋਂ ਉੱਠਿਆ ਅਤੇ ਮੈਂ ਇਸ ਤਰ੍ਹਾਂ ਦੇ ਬੱਚਿਆਂ ਦਾ ਜਿਹੜਾ ਹੈ ਦਰਦ ਆ ਜਿਹੜਾ ਸਮਝ ਸਕਦਾ ਵੀ ਕੀ ਹੁੰਦਾ ਹੈ। ਆਹ ਟਾਈਮ 'ਤੇ ਕੋਈ ਨਹੀਂ ਬਾਂਹ ਫੜਦਾ ਹੈਗਾ, ਹੈ ਨਾ ਵਿਸ਼ੂ?
ਹਾਂਜੀ ਹਾਂਜੀ।
ਕੋਈ ਤੁਹਾਡਾ ਯਾਰ ਦੋਸਤ, ਕੋਈ ਤੁਹਾਡਾ ਸਾਥੀ, ਕੋਈ ਨਹੀਂ ਤੁਹਾਡੇ ਨਾਲ ਰਹਿੰਦਾ ਹੈਗਾ, ਕਿਉਂਕਿ ਤੁਸੀਂ ਗਰੀਬ ਹੋ, ਸਿੰਪਲ ਜਿਹੀ ਗੱਲ, ਠੀਕ ਹੈ। ਬਟ ਕੋਈ ਟੈਨਸ਼ਨ ਨਹੀਂ, ਠੀਕ ਆ, ਮੈਂ ਤੇਰੇ ਨਾਲ ਆ ਹਮੇਸ਼ਾ ਵਿਸ਼ੂ, ਠੀਕ ਆ।
ਠੀਕ।
ਬਾਕੀ ਆਪਣੀ ਫੈਮਿਲੀ ਨਾਲ ਆ ਅਤੇ ਬਹੁਤ ਪਿਆਰ ਕਰਦੇ ਨੇ ਆਪਾਂ ਨੂੰ, ਕਰਨਗੇ ਸੁਪਨਾ ਪੂਰਾ, ਹੈ ਨਾ।
ਠੀਕ ਹੈ ਜੀ।
ਤੁਸੀਂ ਦੇਖਦੇ ਹੋ ਆਪਾਂ ਨੂੰ ਕਿ ਆਪਾਂ ਬੱਚਿਆਂ ਨੂੰ ਪੰਜਾਬ ਪੁਲਿਸ ਦੇ ਵਿੱਚ ਜੋਬਸ ਆ ਜਿਹੜਾ ਲਗਵਾਉਂਦੇ ਹਾਂ ਮੇਨਲੀ, ਹੈ ਨਾ, ਤਾਂ ਸਾਰਾ ਪ੍ਰੋਫੈਸਰ ਦਾ। ਤਾਂ ਇੱਦਾਂ ਹੀ ਇਹ ਬੱਚੇ ਦਾ ਨਾਮ ਹੈ ਵਿਸ਼ੂ ਕਰਕੇ, ਠੀਕ ਆ। ਇਹ ਬੱਚਾ ਇੰਸਟਾਗ੍ਰਾਮ ਤੋਂ ਫੋਲੋ ਕਰਦਾ ਆਪਾਂ ਨੂੰ ਅਤੇ ਉੱਥੇ ਬੱਚੇ ਨੇ ਆਪਣੀ ਰੀਲਸ ਦੇਖੀਆਂ, ਸਾਰਾ ਫੋਲੋ ਕਰ ਰਿਹਾ ਕਾਫੀ ਟਾਈਮ ਤੋਂ, ਸਮੇਂ ਤੋਂ ਫੋਲੋ ਕਰ ਰਿਹਾ। ਅਤੇ ਇੱਦਾਂ ਹੀ ਇੱਕ ਦਿਨ ਰੈਂਡਮਲੀ ਇਸ ਚੈੱਕ ਕਰ ਲਓ, ਹੈ ਨਾ, ਸਾਰਾ। ਅਤੇ ਮੈਂ ਜਦੋਂ ਦੇਖਿਆ ਤਾਂ ਉਦੋਂ ਇਹ ਬੱਚਾ, ਇਹਦਾ ਬੱਚੇ ਦਾ ਡਰੀਮ ਆ ਪੰਜਾਬ ਪੁਲਿਸ ਨੂੰ ਲੈ ਕੇ ਕਿ ਮੈਂ ਪੰਜਾਬ ਪੁਲਿਸ ਭਰਤੀ ਹੋਣਾ ਹੈ। ਅਤੇ ਜਦੋਂ ਮੈਂ ਵੀਡੀਓ ਕਾਲ ਓਪਨ ਕੀਤੀ, ਬੱਚਾ ਉੱਥੇ ਬੱਚੇ ਦੀ ਦੁਕਾਨ ਹੈ, ਇਹ ਬੱਚਾ ਮੋਚੀ ਆ ਜੀ, ਠੀਕ ਹੈ, ਅਤੇ ਮੋਚੀ ਦਾ ਕੰਮ ਕਰਦਾ ਹੈ, ਖਰੜ ਖਰੜ ਕੰਮ ਕਰਦਾ ਮੋਚੀ ਦਾ।
ਹਾਂਜੀ।
ਅਤੇ ਬੱਚੇ ਨੇ ਮੈਨੂੰ ਦਿਖਾਈ ਵੀਡੀਓ ਕਾਲ 'ਤੇ ਲਗਾ ਕੇ, ਇਹਦੀ ਸੜਕ 'ਤੇ ਦੁਕਾਨ ਹੈ ਇੱਕ ਕਿਨਾਰੇ 'ਤੇ, ਠੀਕ ਹੈ। ਅਤੇ ਹੁਣ ਵੀਡੀਓ ਵੀ ਪਾ ਦਾਂਗੇ, ਵੀਡੀਓ ਵੀ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਨੀਚੇ ਇਹਦੇ ਦੇਖ ਸਕਦੇ ਹੋ ਕਿ ਕਿਵੇਂ ਬੱਚਾ ਸੜਕ ਦੇ ਕਿਨਾਰੇ 'ਤੇ ਬੈਠ ਕੇ, ਕਾਲਜ ਦੇ ਨੇੜੇ ਉੱਥੇ ਕਾਲਜ ਹੈ ਨਾ, ਕਾਲਜ ਦੇ ਨੇੜੇ ਉੱਥੇ ਜੁੱਤੀਆਂ ਦਾ ਜਿਹੜਾ ਕੰਮ ਆ ਕਰਦਾ ਮੁੰਡਾ।
ਹਾਂਜੀ।
ਅਤੇ ਮਿਹਨਤ ਪੱਖੋਂ ਤੁਸੀਂ ਦੇਖ ਰਹੇ ਹੋ ਮੁੰਡੇ ਦਾ ਕੋਈ ਕਮੀ ਨਹੀਂ ਹੈਗੀ, ਹੈ ਨਾ ਜੀ। ਮਿਹਨਤੀ ਆ ਮੁੰਡਾ ਅਤੇ ਕੋਈ ਸੰਗ ਸ਼ਰਮ ਨਹੀਂ, ਕੋਈ ਕੁਛ ਨਹੀਂ। ਬੱਚਾ ਮੈਨੂੰ ਕਹਿੰਦਾ ਸਰ ਮੈਂ ਪੜ੍ਹਾਈ ਵੀ ਕਰਨੀ ਆ, ਹੈ ਨਾ, ਸਾਰਾ ਕੁਛ ਕਰਨਾ, ਗਰਾਊਂਡ ਦਾ ਵੀ ਕਰਨਾ ਸਭ, ਅਤੇ ਮੈਨੂੰ ਪਤਾ ਨਹੀਂ ਲੱਗ ਰਿਹਾ ਕਿਵੇਂ ਕਰਾਂ। ਬਟ ਦੇਖ ਲਓ ਬੱਚਾ ਹੋਟਸਪੋਟ ਕਿਸ ਤੋਂ ਲੈ ਕੇ ਆਪਣਾ ਜਿਹੜਾ YouTube ਤੋਂ ਕਲਾਸਾਂ ਲਗਾਉਂਦਾ ਸਾਰਾ ਕਿਸ ਤੋਂ, ਹੈ ਨਾ, ਡਾਊਨਲੋਡ ਕਰਕੇ ਕੁਛ ਕਰਕੇ, ਅਤੇ ਕਿਸੇ ਦੇ ਚੱਪਲਾਂ ਜੁੱਤੇ ਸਾਰਾ ਇੱਦਾਂ ਸਾਫ਼ ਸਫਾਈ ਕਰਕੇ ਬੱਚਾ ਨੇ ਆਪਣਾ ਕਹਿੰਦਾ ਮੈਂ ਡਰੀਮ ਆ ਜਿਹੜਾ ਪੂਰਾ ਕਰਨਾ ਹੈ। ਤੇ ਮੈਂ ਇਸ ਤਰ੍ਹਾਂ ਦੇ ਬੱਚੇ ਹੀ ਚਾਹੁੰਦਾ ਕਿ ਹਾਂ, ਇਸ ਤਰ੍ਹਾਂ ਦੇ ਬੱਚੇ ਹੀ ਅੱਗੇ ਆਉਣ, ਹੈ ਨਾ, ਕਿਉਂਕਿ ਜਿਸ ਬੱਚੇ ਨੂੰ ਸਹਾਰਾ ਮਿਲਿਆ ਹੁੰਦਾ ਹੈ, ਹੈ ਨਾ, ਉਹਨੂੰ ਉੱਠਣਾ ਕੋਈ ਵੱਡੀ ਗੱਲ ਨਹੀਂ ਹੈਗੀ। ਬਟ ਹੁਣ ਇਹਦੇ ਫੈਮਿਲੀ ਦੇ ਵਿੱਚ ਪੰਜ ਭੈਣ ਭਾਈ ਤੁਸੀਂ, ਵਿਸ਼ੂ ਨੇ ਪੰਜ ਭੈਣ ਭਾਈ ਆ, ਹੈ ਨਾ, ਤਿੰਨ ਭੈਣਾਂ ਹੈ ਤੇ ਦੋ ਭਾਈ ਆ। ਇਹ ਸਾਰਾ ਕਾਰਭਾਰ ਇਹਨਾਂ ਦੇ ਸਿਰ 'ਤੇ ਹੀ ਹੈ, ਇਸ ਮੁੰਡੇ ਦੇ ਸਿਰ 'ਤੇ ਆ, ਤੇ ਉਹੀ ਦੁਕਾਨ ਤੋਂ ਸਿਰ ਤੋਂ ਇਹਨਾਂ ਦਾ ਜਿਹੜਾ ਕੰਮ ਕਾਰ ਚੱਲਦਾ ਹੈ। ਤੇ ਇਹ ਬੱਚੇ ਨੇ ਕਿਹਾ ਸੀ ਕਿ ਹਾਂ ਸਰ, ਜੇ ਕੁਝ ਕਰ ਸਕੋ ਤੁਸੀਂ ਤਾਂ ਜ਼ਰੂਰ। ਤਾਂ ਮੈਂ ਇਸ ਵੀਡੀਓ ਥਰੂ ਇਹੀ ਕਹਿਣਾ ਚਾਹੁੰਦਾ ਕਿ ਜੇ ਕੁਝ ਵੀ ਤੁਸੀਂ ਇਸ ਦੀ ਬੱਚੇ ਦੀ ਹੈਲਪ ਕਰ ਸਕੋ ਤਾਂ ਆਪਾਂ ਇਸ ਬੱਚੇ ਦਾ ਜਿਹੜਾ ਵਰਦੀ ਹੈ ਪਾਉਣ ਦਾ ਜਿਹੜਾ ਸੁਪਨਾ ਹੈ, ਉਹ ਪੂਰਾ ਕਰ ਸਕਦੇ ਹਾਂ। ਸਿਰਫ ਇੱਕ ਤੁਹਾਡਾ ਦਿੱਤੀ ਛੋਟੀ ਹੋਈ ਹੈਲਪ, ਛੋਟੀ ਜਿਹੀ ਹੈਲਪ ਇਸ ਬੱਚੇ ਦੀ ਵਰਦੀ ਪਾਉਣ ਦਾ ਸੁਪਨਾ ਪੂਰਾ ਕਰ ਸਕਦੀ ਹੈ, ਠੀਕ ਹੈ, ਕਿਉਂਕਿ ਆਪਾਂ ਸੱਚੇ ਸੁੱਚੇ ਬੰਦਿਆਂ ਦੀ ਹੀ ਹੈਲਪ ਕਰਦੇ ਹਾਂ ਮੇਨਲੀ, ਠੀਕ।